ਵਾਓ, ਕਿੱਡਾ ਸੋਹਣਾ ਨਿੱਕਾ ਜਿਹਾ।
ਦਿਖਾਈ, ਦਿਖਾ ਦੇ, ਸਾਰਿਆਂ ਨੂੰ ਦਿਖਾ ਦੇ। ਦੋਸਤੋ, ਕੀ ਹਾਲ ਚਾਲ ਹੈ? ਤੇ ਤੁਹਾਡਾ Reet shonki ਵਲੌਗ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਤੇ ਸਾਡੀਆਂ ਵੀਡੀਓ ਨੂੰ, ਪੁਰਾਣੀਆਂ ਵੀਡੀਓ ਨੂੰ ਪਿਆਰ ਦੇਣ ਲਈ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਕੱਲ ਤੁਹਾਨੂੰ ਪਤਾ ਹੀ ਹੈ ਜੀ, ਕੱਲ ਆਪਣੇ ਨਾਲ ਰੀਤ ਹੋ ਗਈ ਸੀ ਗੁੱਸੇ। ਜਿਨ੍ਹਾਂ ਨੇ ਨਹੀਂ ਦੇਖਿਆ ਵਲੌਗ ਪੁਰਾਣਾ, ਤਾਂ ਆਪਣਾ ਪੁਰਾਣਾ ਵਲੌਗ ਜਾ ਕੇ ਜ਼ਰੂਰ ਦੇਖੋ ਜਾਂ ਕੱਲ ਵਾਲਾ ਵਲੌਗ। ਤੇ ਅੱਜ ਉਹਦੇ ਲਈ ਆਪਾਂ ਇੱਕ ਗਿਫਟ ਸਰਪ੍ਰਾਈਜ਼ ਲੈ ਕੇ ਆਏ ਆ। ਤੇ ਗਿਫਟ ਮੈਂ ਤੁਹਾਨੂੰ ਦਿਖਾ ਦਿੰਦਾ, ਅੰਦਰੋਂ ਨਹੀਂ ਦਿਖਾਉਂਦਾ ਤੁਹਾਨੂੰ, ਉਂਝ ਮੈਂ ਗਿਫਟ ਦਿਖਾ ਦਿੰਦਾ ਵੀ ਆਪਾਂ ਉਹਦੇ ਲਈ ਲੈ ਕੇ ਆਏ ਆ ਇੱਕ ਗਿਫਟ। ਤੇ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ, ਕਿਊਟ ਜਿਹਾ ਗਿਫਟ ਆ। ਤੇ ਆਪਾਂ ਚੱਲ ਕੇ ਦਿਖਾਉਂਦੇ ਆ ਤੁਹਾਨੂੰ। ਅੰਦਰ ਰੁੱਸੀ ਬੈਠੀ ਆ ਕੱਲ ਦੀ ਉਹ। ਤੇ ਤੁਹਾਨੂੰ ਆਪਾਂ ਦਿਖਾਉਂਦੇ ਆ। ਰੀਤ, ਕਿਵੇਂ ਆ?
ਵਧੀਆ।
ਮੂੰਹ ਤੇਰਾ ਹਜੇ ਸਿੱਧਾ ਹੋਇਆ ਨਹੀਂ ਹੈ? ਕੀ ਹੋ ਗਿਆ?
ਕੁਛ ਨਹੀਂ।
ਮੰਨ ਜਾ ਯਾਰ। ਹੈਂ?
ਨਾ।
ਮੰਨ ਜਾ, ਐਂ ਕਾਹਤੋਂ ਕਰਦੀ ਹੁੰਦੀ ਆ? ਥੋੜਾ ਜਿਹਾ ਸਿਚੁਏਸ਼ਨ ਨੂੰ ਸਮਝੀਦਾ ਹੁੰਦਾ, ਮੰਨ ਜਾ।
ਨਹੀਂ।
ਦੇਖ ਲਾ, ਮੈਂ ਤੇਰੇ ਵਾਸਤੇ ਨਾ ਇੱਕ ਗਿਫਟ ਲੈ ਕੇ ਆਂਦਾ।
ਕੁਛ ਨਹੀਂ ਲਿਆਂਦਾ।
ਸੱਚੀ ਲੈ ਕੇ ਆਂਦਾ ਗਿਫਟ, ਤੈਨੂੰ ਮੇਰੇ ਤੇ ਵਿਸ਼ਵਾਸ ਹੈਂ?
ਦਿਖਾਓ ਹਾਂ। ਦਿਖਾਓ ਹਾਂ।
ਆ ਵੇ।
ਵਾਓ, ਕਿੱਡਾ ਸੋਹਣਾ ਨਿੱਕਾ ਜਿਹਾ।
ਦਿਖਾਈ, ਦਿਖਾ ਦੇ, ਸਾਰਿਆਂ ਨੂੰ ਦਿਖਾ ਦੇ। ਆਹ ਦੇਖੋ ਕਿੰਨਾ।
ਮੇਰੇ ਲਈ ਪਹਿਲੇ ਹੀ ਲਿਆਤਾ ਟੈਡੀ।
ਮੈਨੂੰ ਪਤਾ ਸੀ ਤੂੰ ਬਿਨਾਂ ਟੈਡੀ ਤੋਂ ਮੰਨਣਾ ਨਹੀਂ ਗਾ। ਤੈਨੂੰ ਟੈਡੀ ਪਸੰਦ ਆ, ਉਹਦੇ ਕਰਕੇ ਮੈਂ ਤੇਰੇ ਲਈ ਗਿਫਟ ਲੈ ਕੇ ਆਂਦਾ।
ਨਿੱਕੀ ਜੀ ਆ ਨਾ, ਸਰਗੁਣ ਵਰਗੀ। ਸੋਹਣੀ ਆ।
ਹੂੰ।
ਆ ਦੇਖ, ਨਿੱਕੀ ਜੀ, ਕਿਊਟ ਜੀ।
ਵਧੀਆ ਲੱਗਿਆ? ਹੁਣ ਤਾਂ ਮੰਨ ਗਈ?
ਹਾਂ, ਥੋੜਾ ਥੋੜਾ। ਜਿੱਡਾ ਕੁ ਗਿਫਟ ਆ, ਓਨਾ ਕੁ ਬਣ ਗਈ।
ਲੈ, ਗਿਫਟ ਮੈਂ ਮਸਾਂ ਲੱਭ ਕੇ ਲੈ ਕੇ ਆਇਆ। ਇਹੋ ਜਿਹਾ ਗਿਫਟ ਨਹੀਂ ਮਿਲਣਾਗਾ।
ਸੋਹਣਾ।
ਸੋਹਣਾ ਨਾ ਗਿਫਟ? ਲਓ ਵੀ।
ਇਹ ਕਦੋਂ ਲਿਆਂਦਾ ਸੀ ਤੁਸੀਂ?
ਇਹ ਮੈਂ ਅੱਜ ਸਪੈਸ਼ਲ ਤੇਰੇ ਲਈ ਜਾ ਕੇ ਲੈ ਕੇ ਆਇਆ।
ਅੱਛਾ। ਸੋਹਣਾ, thank you.
Okay ਨਾ? ਮੰਨ ਗਈ ਨਾ? ਹੁਣ ਤਾਂ ਕੋਈ ਗੁੱਸਾ ਨਹੀਂ ਨਾ? ਹੈ ਨਾ? ਕੋਈ ਗੁੱਸਾ ਨਹੀਂ ਨਾ?
ਨਹੀਂ। ਨਿੱਕੀ ਜੀ, ਕਿਊਟ ਜੀ।
ਵਧੀਆ ਲੱਗਿਆ? ਹੁਣ ਤਾਂ ਮੰਨ ਗਈ?
ਹਾਂ, ਥੋੜਾ ਥੋੜਾ। ਜਿੱਡਾ ਕੁ ਗਿਫਟ ਆ, ਓਨਾ ਕੁ ਬਣ ਗਈ।
ਲੈ, ਗਿਫਟ ਮੈਂ ਮਸਾਂ ਲੱਭ ਕੇ ਲੈ ਕੇ ਆਇਆ, ਇਹੋ ਜਿਹਾ ਗਿਫਟ ਨਹੀਂ ਮਿਲਣਾ ਗਾ।
ਸੋਹਣਾ।
ਸੋਹਣਾ ਨਾ ਗਿਫਟ? ਲਓ ਵੀ।
ਇਹ ਕਦੋਂ ਲਿਆਂਦਾ ਸੀ ਤੁਸੀਂ?
ਇਹ ਮੈਂ ਅੱਜ ਸਪੈਸ਼ਲ ਤੇਰੇ ਲਈ ਜਾ ਕੇ ਲੈ ਕੇ ਆਇਆ।
ਅੱਛਾ। ਸੋਹਣਾ, thank you.
Okay ਨਾ? ਮੰਨ ਗਈ ਨਾ? ਹੁਣ ਤਾਂ ਕੋਈ ਗੁੱਸਾ ਨਹੀਂ ਨਾ? ਰੀਤ ਨੇ ਨਾ ਕੱਲ੍ਹ ਦੀ ਨਾ ਤਾਂ ਮੈਨੂੰ ਰੋਟੀ ਪੁੱਛੀ ਆ ਤੇ ਨਾ ਪੁੱਛੀ ਆ ਸਬਜ਼ੀ। ਤੇ ਰੀਤ, ਹੁਣ ਤਾਂ ਮੰਨ ਗਈ ਆ, ਹੁਣ ਤਾਂ ਲਿਆ ਦੇ ਸਬਜ਼ੀ, ਰੋਟੀ ਬਣਾਏਂਗੀ ਨਾ ਅੱਜ?
ਹਾਂ।
ਠੀਕ ਹੈ ਨਾ? ਤੇ ਵੈਸੇ ਤਾਂ ਮੈਨੂੰ ਪਤਾ ਲੱਗ ਗਿਆ ਵੀ ਅੱਜ ਤੂੰ ਸਬਜ਼ੀ ਬਣਾਈ ਜਾਂਦੀ ਸੀਗੀ। ਤੇ ਕੀ ਬਣਾਇਆ ਅੱਜ?
ਅੱਜ ਬਣਾਈ ਆ ਆਲੂ ਪਾਲਕ।
ਅੱਜ ਬਣਾਇਆ ਹੈਗਾ ਆਲੂ ਪਾਲਕ।
ਅੱਜ ਮੌਸਮ ਵੀ ਬਹੁਤ ਸੋਹਣਾ ਹੋਇਆ ਪਿਆ।
ਹਾਂ, ਉਸੇ ਕਰਕੇ ਤਾਂ ਗਿਫਟ ਲੈ ਕੇ ਦਿੱਤਾ, ਰੋਮਾਂਟਿਕ ਮੌਸਮ ਹੋਇਆ ਹੋਇਆ।
ਹਾਂ।
ਸੋ ਅੱਜ ਮੌਸਮ ਵੀ, ਪਹਿਲਾਂ ਧੁੱਪ ਨਿਕਲੀ ਹੋਈ ਸੀ ਤੇ ਅੱਜ ਥੋੜਾ ਜਿਹਾ ਹੋਇਆ ਪਿਆ ਬਾਰਿਸ਼ ਵਾਲਾ। ਸੋ ਪਾਲਕ ਵਾਲੇ ਪਕੌੜਿਆਂ ਦੀ ਥਾਂ ਤੇ ਆਲੂ ਪਾਲਕ ਬਣਾ ਤੇ।
ਆਲੂ ਵਾਲੀ ਸਬਜ਼ੀ।
ਲਓ ਜੀ, ਆਲੂ ਪਾਲਕ ਵਾਲੀ ਸਬਜ਼ੀ ਬਣੀ ਜਾਂਦੀ ਹੈ।
ਅੱਜ ਦੋ ਸਬਜ਼ੀਆਂ ਬਣਾਈਆਂ। ਅੱਜ ਦੋ ਸਬਜ਼ੀਆਂ ਬਣਾਈਆਂ।
ਅੱਜ ਕਿਹੜੀਆਂ ਕਿਹੜੀਆਂ?
ਇੱਕ ਆਲੂ ਪਾਲਕ ਦੀ, ਇੱਕ ਪਾਲਕ ਦਾਲ ਵਾਲਾ ਸਾਗ।
ਅੱਛਾ, ਇੱਕ ਪਾਲਕ ਦਾਲ ਵਾਲਾ ਸਾਗ।
ਹਾਂ, ਅੱਜ ਤਾਂ ਪੂਰਾ ਦਿਨ ਹਰਾ ਹੀ ਕਰ ਦੇਣਾ।
ਅੱਛਾ, ਹਰਾ ਹਰਾ, ਮਤਲਬ ਧੁੰਨੀ ਹਰੀ ਕਰ ਦੇਣੀ ਆ। ਹਾਂ, ਠੀਕ ਆ।
ਲੋਕਾਂ ਨੇ ਤਾਂ ਵੇਖ ਸਾਗ ਬਣਾਉਣਾ ਬੰਦ ਕਰਤਾ, ਪਰ ਆਪਾਂ ਨਹੀਂ ਛੱਡਿਆ ਹਲੇ ਤੱਕ।
ਹਾਂ। ਸੋ ਸਰਗੁਣ ਵੀ ਆਉਣ ਵਾਲੀ ਹੈ ਜੀ ਅੱਜ, ਤੇ ਅੱਜ ਸਰਗੁਣ ਮਤਲਬ ਥੋੜਾ ਟਾਈਮ ਹੀ ਰਹਿ ਗਿਆ, 10-15 ਮਿੰਟ ਰਹਿ ਗਏ ਆਉਣ ਵਾਲੀ ਆ, ਤੇ ਆ ਕੇ ਉਹਨੇ ਪੂਰਾ ਚੱਕ ਦੇਣਾ ਘਰ ਸਿਰ ਤੇ। ਸੋ ਮੈਂ ਵੀ ਹਜੇ ਤਿਆਰ ਹੋਣਾ ਤੇ ਵੀਡੀਓ ਵਲੌਗ ਐਡਿਟ ਕਰਨੇ ਆ। ਸੋ ਮਿਲਦੇ ਆ ਅਗਲੇ ਵਲੌਗ ਦੇ ਵਿੱਚ, ਤੇ ਅਗਲਾ ਵਲੌਗ ਬਹੁਤ ਹੀ ਘੈਂਟ ਲੈ ਕੇ ਆਵਾਂਗੇ ਤੁਹਾਡੇ ਲਈ। ਸੋ ਆਪਣੇ ਵਲੌਗਾਂ ਨੂੰ ਪੂਰਾ ਐਂਡ ਤੱਕ ਦੇਖਿਆ ਕਰੋ, ਰਿਕਵੈਸਟ ਆ, ਤੇ ਸਪੋਰਟ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੀ ਸਪੋਰਟ ਨਾਲ ਹੀ ਅਸੀਂ ਅੱਗੇ ਆਵਾਂਗੇ। ਸੋ ਬਾਏ ਬਾਏ ਜੀ, ਟਾਟਾ, ਮਿਲਦੇ ਆ ਅਗਲੇ ਵਲੌਗ ਦੇ ਵਿੱਚ।
Bye bye.